ਇਹਨਾਂ ਦਾ ਤੇ ਕੋਈ ਦੇਣ ਨਹੀਂ ਦੇ ਸਕਦੇ। ਜਿੰਨੀ ਇਹਨਾਂ ਦੀ ਕਮਾਈ ਸੀ, ਇਹਨਾਂ ਦਾ ਕੋਈ ਦੇਣ ਨਹੀਂ ਦੇ ਸਕਦੇ।
ਵੇਖੋ ਜੀ, ਲੱਗਣੇ ਜ਼ਰੂਰੀ ਆ, ਨਹੀਂ ਕਿ ਨਹੀਂ ਆ, ਕਿਉਂਕਿ ਨੌਜਵਾਨਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਫੇਰ ਹੀ ਪਤਾ ਲੱਗਦਾ। ਉਹ ਜਾਂ ਫਿਲਮਾਂ ਬਣਦੀਆਂ ਵਾ ਜਾਂ ਜਦੋਂ ਇੱਦਾਂ ਦੇ ਬੁੱਤ ਲੱਗੇ ਹੁੰਦੇ ਆ, ਬੱਚੇ ਪੁੱਛਦੇ ਆ ਕਿ ਵੀ ਕਿਹਦਾ ਬੁੱਤ ਲੱਗਾ ਵਾ, ਅਤੇ ਫਿਰ ਉੱਥੇ ਜਿਹੜੇ ਮਾਪੇ ਆ ਜਾਂ ਉਹ ਦੱਸਦੇ ਆ ਕਿ ਸਾਡਾ ਹਰੀ ਸਿੰਘ ਜਰਨੈਲ, ਜਿਹੜਾ ਸਾਡਾ ਜਰਨੈਲ ਹੋਇਆ ਸੀ, ਜਾਂ ਮਤਲਬ ਜਿੰਨੇ ਵੀ ਆਪਣੇ ਮਹਾਨ ਹੋਏ ਯੋਧੇ ਹੋਏ ਆ, ਉਹਨਾਂ ਬਾਰੇ ਫੇਰ ਹੀ ਜਿਹੜਾ ਵਾ ਦੱਸਿਆ ਜਾਂਦਾ ਵਾ। ਜ਼ਰੂਰੀ ਆ ਇਹ ਫਿਲਮਾਂ ਬਣਨੀਆਂ ਚਾਹੀਦੀਆਂ। ਮੈਂ ਤਾਂ ਕਹਿੰਦਾ ਵਾ ਇਹ ਰੋਕਿਆ ਜਾਂਦਾ ਵਾ। ਫਿਲਮਾਂ ਤੋਂ ਜਿਹੜਾ ਵਾ ਬਹੁਤ ਸੇਧ ਮਿਲਦੀ ਆ, ਕਿਉਂਕਿ ਮੈਂ ਵੇਖਦਾ ਬੱਚਿਆਂ ਨੂੰ ਬਹੁਤ, ਜਿਹੜਾ ਹੁਣ ਨਵੀਆਂ ਫਿਲਮਾਂ ਬਣੀਆਂ ਨਾ, ਜਿੱਦਾਂ ਆਪਣੇ ਛੋਟੇ ਸਾਹਿਬਜ਼ਾਦਿਆਂ 'ਤੇ ਬਣੀ ਸੀ ਜਾਂ ਹੋਰ ਫਿਲਮਾਂ ਬਣੀਆਂ, ਉਹਨਾਂ ਤੋਂ ਬਹੁਤ ਜ਼ਿਆਦਾ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਨਾ ਇਹਨਾਂ ਚੀਜ਼ਾਂ ਤੋਂ ਜ਼ਿਆਦਾ ਪਤਾ ਲੱਗਦਾ, ਕਿਉਂਕਿ ਛੋਟੇ ਹੁੰਦੇ ਜਿਹੜਾ YouTube ਤੋਂ ਸਰਚ ਕਰਕੇ ਦੇਖਣ ਲੱਗ ਪੈਂਦੇ ਆ, ਫਿਰ ਉਹਨਾਂ ਨੂੰ ਇਤਿਹਾਸ ਬਾਰੇ, ਸਿੱਖ ਇਤਿਹਾਸ ਬਾਰੇ ਜਿਹੜਾ ਵਾ ਉਹ ਪਤਾ ਲੱਗਦਾ। ਨਹੀਂ ਤਾਂ ਫਿਰ ਉਹ ਕਾਰਟੂਨ ਹੀ ਵੇਖਣਗੇ ਜ਼ਿਆਦਾ। ਮੈਂ ਕਹਿੰਦਾ ਜੀ ਬਹੁਤ ਵਧੀਆ ਵਾ ਜਿਹੜੇ ਇਹ ਬੁੱਤ ਲੱਗੇ ਆ ਨਾ, ਅਤੇ ਜਦੋਂ ਬਾਹਰਲੀ ਸੰਗਤ ਵੀ ਆਉਂਦੀ ਆ, ਉਹ ਇਹਨਾਂ ਬਾਰੇ ਪੁੱਛਦੀ ਆ। ਜਦੋਂ ਬੁੱਤ ਲੱਗੇ ਹੁੰਦੇ ਆ, ਇਹਨਾਂ ਬਾਰੇ ਪੁੱਛਦੀ ਆ ਕਿ ਇਹ ਕੌਣ ਆ। ਫਿਰ ਉਹ ਇੱਥੇ ਜਦੋਂ ਵੀ ਕਿਸੇ ਨੂੰ ਪੁੱਛਿਆ ਜਾਂਦਾ ਜਾਂ ਇਹਦਾ ਇਤਿਹਾਸ ਜਿਹੜਾ ਉਹ ਸਰਚ ਕੀਤਾ ਜਾਂਦਾ ਵਾ, ਫਿਰ ਪਤਾ ਲੱਗਦਾ ਕਿ ਇਹ ਸਾਡੇ ਮਹਾਨ ਯੋਧੇ ਹੋਏ ਸਿੱਖ ਦੇ, ਸਿੱਖ ਕੌਮ ਦੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਵਾ, ਸਿੱਖ ਕੌਮ ਦੇ ਮਹਾਨ ਯੋਧੇ ਜਿਹੜੇ ਸੀ, ਇਹਨਾਂ ਦੇ ਬਹੁਤ ਵੱਡੀਆਂ ਕੁਰਬਾਨੀਆਂ ਸੀ, ਪਰ ਇਹ ਕਿਤੇ ਜਿਹੜਾ ਵਾ ਆਪਣੇ ਸਿੱਖ ਕੌਮ ਤੋਂ ਦੱਸਿਆ ਨਹੀਂ ਗਿਆ ਇਹਨਾਂ ਬਾਰੇ ਕਿ ਐਡੇ ਐਡੇ ਮਹਾਨ ਯੋਧੇ ਹੋਏ ਆ। ਇਹਨਾਂ ਬਾਰੇ ਜਿਹੜਾ ਵਾ ਉਹ ਬਹੁਤ ਜ਼ਿਆਦਾ ਪ੍ਰਚਾਰ ਹੋਣਾ ਚਾਹੀਦਾ ਵਾ। ਤੇ।